ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਨਵਾਂ ਜੁਮਲਾ ਆਇਆ। ਪੰਜਾਬ ਸਰਕਾਰ ਨੇ ਦਸ ਲੱਖ ਦਾ ਸਿਹਤ ਬੀਮਾ ਯੋਜਨਾ ਲਾਂਚ ਕੀਤੀ ਹੈ। ਮੈਂ ਅੱਜ ਪੰਜਾਬ ਸਰਕਾਰ ਨੂੰ ਕੁਝ ਸਵਾਲ ਪਾਉਣਾ ਚਾਹੁੰਦਾ। ਨਵੇਂ ਜੁਮਲੇ ਤੇ ਜੁਮਲਾ ਛੱਡੀ ਜਾਂਦੇ ਨੇ, ਪੈਸੇ ਕਿੱਥੋਂ ਲੈ ਕੇ ਆਉਣੇ? ਆਪਾਂ ਸਾਰੇ ਜਾਣਦੇ ਹਾਂ ਤਕਰੀਬਨ ਤਕਰੀਬਨ ਸਾਢੇ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਆ ਪੰਜਾਬ ਦੇ ਸਿਰ ਚੜ੍ਹਿਆ ਹੋਇਆ। ਇਹ ਅਫੀਸ਼ੀਅਲ ਫਿਗਰਸ ਜਦੋਂ ਇਹ ਵਾਈਟ ਪੇਪਰ ਲੈ ਕੇ ਆਉਣਗੇ ਫਿਰ ਪਤਾ ਲੱਗੇਗਾ, ਪਰ ਅਨਅਫੀਸ਼ੀਅਲ ਸਾਢੇ ਚਾਰ ਤੋਂ ਪੰਜ ਲੱਖ ਕਰੋੜ ਦੇ ਵਿੱਚ ਕਰਜ਼ਾ ਹੈ। ਤੇ ਇੱਕ ਪਹਿਲਾਂ ਵੀ ਪੰਜ ਲੱਖ ਦੀ ਸਿਹਤ ਬੀਮਾ ਯੋਜਨਾ ਇਹਨਾਂ ਨੇ ਕੱਢੀ ਸੀ, ਜਿਹੜੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਕਿਉਂਕਿ ਉਹਦੇ ਵਾਸਤੇ ਪੈਸਾ ਹੈ ਨਹੀਂ ਸੀ। ਹੁਣ ਮੈਂ ਇਹਨਾਂ ਨੂੰ ਪਹਿਲਾ ਸਵਾਲ ਪੁੱਛਦਾ ਵੀ ਪੰਜ ਲੱਖ ਦੀ ਸਿਹਤ ਬੀਮਾ ਯੋਜਨਾ ਤੁਹਾਡੀ ਫੇਲ ਹੋ ਚੁੱਕੀ ਹੈ ਕਿਉਂਕਿ ਉਹ 'ਚ ਪੈਸੇ ਹੈ ਨਹੀਂ ਸੀ ਦੇਣ ਨੂੰ ਸਰਕਾਰ ਕੋਲੇ, ਤੇ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਕਿੱਦਾਂ ਚੱਲੇਗੀ? ਹੁਣ ਦੂਜੀ ਗੱਲ, ਪਿਛਲੇ ਦੋ ਹਜ਼ਾਰ ਬਾਈ ਤੋਂ ਜਦ ਦੀ ਇਹ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਇਹ ਕਈ ਜੁਮਲੇ ਪੰਜਾਬ ਦੇ ਲੋਕਾਂ ਨੂੰ ਦੇ ਚੁੱਕੇ, ਕਈ ਗੱਪਾਂ ਪੰਜਾਬ ਦੇ ਲੋਕਾਂ ਨੂੰ ਇਹ ਸੁਣਾ ਚੁੱਕੇ ਨੇ। ਪਹਿਲੀ ਇਹਨਾਂ ਨੇ ਗੱਪ ਮਾਰੀ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਜਿਹੜੀ ਆ ਬਾਰਾਂ ਪੰਜ ਅੜਤਾਲੀ ਵਾਲੀ ਪ੍ਰਧਾਨ ਸਾਹਿਬ ਦੀ ਰੀਲ ਚੱਲ ਰਹੀ ਹੈ, ਜਿਹੜਾ ਬੜਾ ਇਹ ਉਹਨਾਂ ਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਉਹਨਾਂ ਨੂੰ ਦਿਖਾ ਰਹੇ ਆ ਵੀ ਸਾਨੂੰ ਪਹਾੜਾ ਨਹੀਂ ਆਉਣਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਉਹਨਾਂ ਨੇ ਕਿਹਾ ਕੀ ਸੀ? ਉਹਨਾਂ ਨੇ ਕਹਿਣ ਦਾ ਮਤਲਬ ਸੀ ਵੀ ਪੰਜ ਸਾਲਾਂ ਦਾ ਪ੍ਰੋਮਿਸ ਕੀਤਾ ਸੀ ਵੀ ਪੰਜ ਸਾਲਾਂ 'ਚ ਸਾਲ 'ਚ ਬਾਰਾਂ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਤੇ ਪੰਜ ਸਾਲਾਂ 'ਚ ਸੱਠ ਹਜ਼ਾਰ ਰੁਪਈਆ ਬਣਦਾ ਆ, ਤੇ ਪਿਛਲੇ ਚੌਂ ਸਾਲਾਂ ਦਾ ਤਾਂ ਅਜੇ ਤੱਕ ਦਿੱਤਾ ਨਹੀਂ ਜਿਹੜਾ ਅੜਤਾਲੀ ਹਜ਼ਾਰ ਬਣਦਾ। ਤੇ ਹੁਣ ਅਖੀਰਲੇ ਜੇ ਪੰਜ ਛੇ ਮਹੀਨਿਆਂ 'ਚ ਦੇ ਵੀ ਦੇਣਗੇ ਤੇ ਉਹ ਆਰਥਿਕ ਸਥਿਤੀ ਕਿਹਦੀ ਖਰਾਬ ਹੋਏਗੀ? ਪੰਜਾਬ। ਪਰ ਐਜ਼ ਆਲਵੇਜ਼ ਇਸ ਹਕੂਮਤ ਨੂੰ ਸਿਰਫ ਤੇਜ਼ ਤਰਾਰ ਜ਼ਬਾਨ ਚਲਾਉਣੀ ਆਉਂਦੀ ਹੈ, ਜੁਮਲੇ ਬਣਾਉਣੇ ਆਉਂਦੇ ਨੇ, ਜੁਮਲੇ ਛੱਡਣੇ ਆਉਂਦੇ ਨੇ, ਗੱਪਾਂ ਮਾਰਨੀਆਂ ਆਉਂਦੀਆਂ, ਲੋਕਾਂ ਦਾ ਮਜ਼ਾਕ ਉਡਾਉਣਾ ਚਾਹੁ ਚਾਹੁੰਦੇ ਨੇ ਔਰ ਇਹੀ ਕੰਮ 'ਚ ਇਹ ਮਾਹਿਰ। ਜੇ ਆਪਾਂ ਗੱਲ ਕਰੀਏ ਵੀ ਗਰਾਊਂਡ ਲੈਵਲ 'ਤੇ ਗਵਰਨੈਂਸ ਦੀ, ਉੱਥੇ ਜ਼ੀਰੋ। ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ, ਉੱਥੇ ਜ਼ੀਰੋ। ਜੇ ਅੱਜ ਗੱਲ ਕਰੀਏ ਡਰੱਗਸ ਨੂੰ ਰੋਕਣ ਦੀ, ਉੱਥੇ ਜ਼ੀਰੋ। ਜੇ ਅੱਜ ਕਰੀਏ ਗੈਂਗਸਟਰਵਾਦ ਨੂੰ ਰੋਕਣ ਦੀ, ਉੱਥੇ ਜ਼ੀਰੋ। ਜੇ ਅੱਜ ਗੱਲ ਕਰੀਏ ਪੰਜਾਬ ਦਾ ਕਰਜ਼ਾ ਘਟਾਉਣ ਦੀ, ਉੱਥੇ ਜ਼ੀਰੋ। ਤੇ ਕਿਸੇ ਵੀ ਗੱਲ ਤੇ ਮੈਂ ਸ਼ਰਤੀਆ ਤੁਹਾਡੇ ਨਾਲ ਗੱਲ ਕਰਕੇ ਕਹਿ ਸਕਦਾ ਵੀ ਕਿਸੇ ਵੀ ਮੁੱਦੇ ਤੇ ਇਹ ਮੇਰੇ ਨਾਲ ਆ ਕੇ ਪ੍ਰੈਸ ਕਾਨਫਰੰਸ ਰਾਹੀਂ ਆ ਚਾਹੇ ਕਿਸੇ ਵੀ ਟੇਬਲ ਤੇ ਆ ਕੇ ਕਿਸੇ ਵੀ ਕਾਂਗਰਸੀ ਲੀਡਰ ਨਾਲ ਇਹ ਗੱਲਬਾਤ ਨਹੀਂ ਕਰ ਸਕਦੇ ਗਵਰਨੈਂਸ ਦੇ ਮੁੱਦੇ ਤੇ। ਜ਼ੀਰੋ ਗਵਰਨੈਂਸ ਹੈ। ਤੇ ਗੱਲ ਕਰਦੇ ਆ ਵੀ ਅਸੀਂ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਕਰਾਂਗੇ। ਹੁਣ ਜਿਹੜੀ ਪਹਿਲਾਂ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੇਂਦਰ ਦੀ ਇੱਕ ਯੋਜਨਾ ਹੈ ਆਯੁਸ਼ਮਾਨ ਭਾਰਤ, ਉਹਦੇ 'ਚ ਚਾਲੀ ਪਰਸੈਂਟ ਹਿੱਸਾ, ਚਾਲੀ ਫੀਸਦ ਹਿੱਸਾ ਜਿਹੜਾ ਸੀ ਉਹ ਪੰਜਾਬ ਸਰਕਾਰ ਦਾ ਹੋਣਾ ਸੀ। ਪੰਜਾਬ ਸਰਕਾਰ ਕੋਲੇ ਤੇ ਉਹ ਚਾਲੀ ਪਰਸੈਂਟ ਹਿੱਸਾ ਨਹੀਂ ਦਿੱਤਾ ਜਾ ਰਿਹਾ, ਤੇ ਜਿਹਦੇ ਕਰਕੇ ਜੇ ਮਰੀਜ਼ ਹਸਪਤਾਲ 'ਚ ਪਿਆ ਹੁੰਦਾ ਤਾਂ ਹਸਪਤਾਲ ਇਲਾਜ ਤੋਂ ਜਵਾਬ ਦੇ ਦਿੰਦੇ ਆ ਵੀ ਉਹਨਾਂ ਨੂੰ ਪਤਾ ਵੀ ਪੰਜਾਬ ਸਰਕਾਰ ਨੇ ਆਪ ਦਾ ਚਾਲੀ ਫੀਸਦ ਹਿੱਸਾ ਦੇਣਾ ਨਹੀਂਗਾ। ਸੋ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੁਮਲੇ ਤੇ ਤੁਸੀਂ ਵੱਡੇ ਵੱਡੇ ਛੱਡੀ ਜਾਂਦੇ ਹੋ ਵੀ ਅਸੀਂ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਕਰਾਂਗੇ, ਅਸੀਂ ਬੀਬੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਦੇਵਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਪੈਸੇ ਆਣੇ ਕਿੱਥੋਂ ਐ?